ਹਾਂਜੀ ਬਈ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਸੀਗੇ ਫੈਕਟਰੀ 'ਚ, ਦਾਰੂ ਵਾਲੀ 'ਚ, ਤੇ ਸਵਾਹ ਜੀ ਲੈਣਾ, ਫੱਕ ਲਾਉਣੀ ਆਪਣੇ ਝੋਨੇ ਦੀ, ਤੇ ਉਹਦੇ ਲਈ ਬੈਸਟ ਹੁੰਦੀ ਹੈ ਇਹ, ਕਹਿੰਦੇ ਵਧੀਆ ਪੋਲਾ ਰਹਿੰਦਾ। ਤੇ ਇੱਥੇ ਬਹੁਤ ਰਸ਼ ਹੁੰਦਾ। ਹਜੇ ਆਪਣੇ ਮੂਹਰੇ ਟਰੈਕਟਰ ਤਿੰਨ ਲੱਗੇ ਹੋਏ ਆ। ਇਹ ਮਛਾਣੇ ਜਿਹੜੀ ਫੈਕਟਰੀ, ਉੱਥੋਂ ਬਹੁਤ ਲੋਕ ਲੈ ਕੇ ਆਉਂਦੇ ਆ, ਤੇ ਪਰ ਉਹ ਫ੍ਰੀ 'ਚ ਹੀ ਲਾਉਂਦੇ ਸਵਾਹ। ਤਾਂ ਇਹ ਚੀਜ਼ ਦਾ ਬੈਨੀਫਿਟ ਬਹੁਤ ਹੈ ਯਾਰ ਸਵਾਹ ਦਾ ਫੱਕ ਲਈ। ਆਹ ਦੇਖੋ, ਇੱਧਰ ਚਲੀ ਜਾਂਦਾ ਬੂਰ ਪਿਆ, ਇਹ ਤੋਂ ਹੁੰਦਾ ਤਿਆਰ। ਤੇ ਬਈ ਕੌਣ ਕੌਣ ਇੱਥੋਂ ਲੈ ਕੇ ਆਉਂਦਾ ਸਵਾਹ ਫੱਕ ਤਿਆਰ ਕਰਨ ਲਈ? ਵੈਸੇ ਲੋਕਾਂ ਦੀ ਹੈ ਤਾਂ ਬਈ ਭੇਡ ਚਾਲ ਹੀ ਹੈ, ਪਹਿਲਾਂ ਵੀ ਤਾਂ ਲੋਕ ਫੱਕ ਲਾਉਂਦੇ ਸੀਗੇ, ਹੁਣ ਕਹਿੰਦੇ ਆ ਪੋਲੀ ਰਹਿੰਦੀ ਆ, ਯੇ ਵੋ ਮਰੀ ਜਾਂਦੇ ਆ ਲੋਕ, ਪਰ ਲੋਕ ਇੱਕ ਗੱਲ ਪਿੱਛੇ ਪੈ ਜਾਂਦੇ ਆ, ਭੇਡ ਚਾਲ ਕਹਿੰਦੇ ਸੀ ਨਾ।
ਤੈਨੂੰ ਕੀ ਪਤਾ ਯਾਰ, ਖੇਤੀ ਨਹੀਂ ਕਰਦਾ।
ਕਿਉਂ ਨਹੀਂ ਖੇਤੀ ਕਰਦਾ ਬਈ ਯਾਰ?
ਤੂੰ ਕਿਹਦਾ ਪਤਾ ਤੈਨੂੰ?
ਸਭ ਪਤਾ ਬਈ, ਠੀਕ ਹੈ ਨਾ? ਤੂੰ ਆ ਗਿਆ ਵੱਡਾ ਕਿਸਾਨ, ਕਿਸਾਨ ਦਾ ਪੁੱਤ। ਦੇਖੋ ਬਈ ਇਹ ਕਿਹੜੇ ਪਾਸੇ ਕਿਸਾਨ ਆ, ਦੇਖ ਇੱਧਰ ਸਵਾਹ ਲੈਣਾ ਬਈ, ਤੇ ਬੂਟ ਪਾਏ ਆ, ਦੇਖ ਲਓ ਇੱਧਰ।
ਹੁਣ ਤਾਂ ਨੰਗਾ।
ਤੇ ਕੋਈ ਨਾ ਪਤਾ ਲੱਗੂ ਬਈ ਜਦੋਂ ਉੱਥੇ ਵਾਰੀ ਆ ਗਈ। ਉਹ ਖੜਾ ਸਾਡਾ ਘੋੜਾ। ਤੇ ਮਿੱਤਰੋ ਬਣੇ ਰਹੋ ਵਲੌਗ ਦੇ ਨਾਲ, ਜੇ ਕੋਈ ਕਲਿੱਪ ਚੱਕੀ ਤਾਂ ਜ਼ਰੂਰ ਲਾਵਾਂਗੇ ਆਪਾਂ। ਤੇ ਇੱਥੇ ਥੋੜਾ ਯਾਰ ਫੋਨ ਲਾਊਡ ਨਹੀਂ, ਆਪਾਂ ਥੋੜਾ ਚੋਰੀ ਵੀ ਵਲੌਗ ਚੱਕਿਆ ਮੁੰਡਿਓ। ਉਹ ਦੇਖ ਉਧਰ ਮੇਲ ਮਿਲਾਪ ਹੋ ਰਹੇ ਲੇਬਰ ਦੇ ਆਪਸ 'ਚ। ਉਹ ਆਪਣੇ ਪਿੰਡ ਲਈ ਇੱਕ ਟਰਾਲੀ ਆ, ਦੋ ਆਈਆਂ ਖੜਾ, ਉਹ ਮਾਰਦੀ ਫਸ ਫਸ। ਦੇਖੋ ਬਈ ਇੰਨੀ ਇੰਨੀ ਆਉਂਦੀ ਆ ਸਵਾ। ਉਹ ਦੇਖ ਲੋ ਖੜੇ ਆ ਬਈ ਵਾਰੀ 'ਚ।
ਪਹਿਲਾਂ ਲਾਹ ਲੂ ਆਉਂਦੇ ਸੀ ਯਾਰ, ਹੁਣ ਜਾਂਦੇ ਆ। ਹੁਣ ਫਿਰ ਵੀ ਆਪ ਨਾਲ ਲਾ ਕੇ ਦਾ ਕੰਮ ਪਹਿਲਾਂ ਲਾਭ ਕਰੀ ਜਾਂਦਾ, ਪਹਿਲਾਂ ਲਾ
ਆਉਂਦੀ ਇੰਨੀ ਇੰਨੀ ਆ ਟਰਾਲੀ ਗੱਲੇ ਨੂੰ ਘੰਟੇ ਦੇ ਉੱਤੇ ਹੋ ਗਿਆ, ਹਜੇ ਵੀ ਨਹੀਂ ਕਿੰਨਾ ਟਾਈਮ ਲੱਗੂ। ਦੇਖਦੇ ਆ ਮਿੱਤਰੋ ਆਪਣਾ ਕਿੰਨੇ ਟਾਈਮ ਨੂੰ ਵਾਰੀ ਆਉਂਦੀ ਹੈ। ਤੇ ਅਸੀਂ ਆਏ ਹੋਏ 7 ਵਜੇ ਦੇ, ਹਜੇ ਤੱਕ ਵਾਰੀ ਆਈ ਨਹੀਂ। ਉਧਰੋਂ ਆਉਂਦਾ ਬੂਰਾ ਆ, ਇਹਦੇ ਵਿੱਚ ਦੀ ਆ ਗਿਆ ਤਾਂ ਹੋ ਕੇ। ਕੌਣ ਕੌਣ ਇੱਥੋਂ ਲੈ ਕੇ ਆਉਂਦਾ ਸਵਾਹ ਜ਼ਰੂਰ ਦੱਸਿਓ, ਤੇ ਬਣੇ ਰਹੋ ਆਪਣੇ ਵਲੌਗ ਨਾਲ। ਦਿਖਾਉਣੇ ਆ ਮਿੱਤਰੋ ਹਜੇ ਹੋਰ ਕੋਈ ਕਲਿੱਪ ਚੱਕੀ ਤਾਂ ਜ਼ਰੂਰ। ਉਹ ਆਪਣੇ ਪਿੰਡ ਵਾਲੇ ਹੋਰ ਆਏ, ਉਹਨਾਂ ਨੂੰ ਹਜੇ ਆਉਣ ਹੀ ਨਹੀਂ ਦਿੱਤਾ, ਕਹਿੰਦੇ ਅੱਗੇ ਟਰੈਕਟਰ ਖੜੇ ਆ। ਬਣੇ ਰਹੋ ਵਲੌਗ ਦੇ ਨਾਲ।
ਕਿਆ ਕਰਕੇ
ਕੀ ਕਰਕੇ ਉਹਨਾਂ ਤੋਂ
ਬਾਤ।
ਪਹਿਲਾਂ ਕੀ ਬੋਲਿਆ ਸੀ ਬਈ? ਲੈ ਵੀ ਮਿੱਤਰੋ ਬਣੇ ਰਹੋ। ਲਓ ਬਈ ਵਾਰੀ ਸਾਡੀ ਆਈ ਗਈ ਕੁੱਲ ਮਿਲਾ ਕੇ 4-5 ਘੰਟਿਆਂ ਤੋਂ, ਤੇ ਇੰਨੀ ਕੁ ਸਵਾਈ ਡਿੱਗਦੀ ਹੈ ਵਿੱਚ, ਦੇਖੋ ਯਾਰ। ਤੇ ਸਾਨੂੰ ਤਾਂ ਐਂ ਸੀ ਵੀ ਹਜੇ ਪਤਾ ਨਹੀਂ ਕਿੰਨਾ ਟਾਈਮ ਲੱਗੂ। ਮੂਹਰੇ ਸਾਡੇ ਟਰਾਲੇ ਲੱਗੇ ਹੋਏ ਸੀਗੇ, ਹੁਣ ਟਰੈਕਟਰ ਹੈਗੇ ਮਗਰ 1, 2 ਤੇ 3, 4, 5। ਇੱਕ ਟਰੈਕਟਰ ਵਾਲਾ ਮੁੜ ਗਿਆ ਤੇ ਦੋ ਤਿੰਨ ਟਰਾਲੀਆਂ ਕੱਢ ਗਏ ਇੱਥੇ, ਕਹਿੰਦੇ ਬਈ ਵਾਰੀ ਦਾ ਔਖਾ ਹੀ ਆ ਕੰਮ।
ਦੇਖਦੇ ਹੁਣ ਆਪਣੇ ਕਿੰਨੇ ਟਾਈਮ 'ਚ ਟਰਾਲੀ ਭਰਦੀ ਆ, ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ ਤੇ ਦਿਖਾਉਣੇ ਆ ਤੁਹਾਨੂੰ ਮਾਹੌਲ 'ਚ ਹਾਲ। ਪਰ ਕੁੱਲ ਮਿਲਾ ਕੇ ਯਾਰ ਲੋਕਾਂ ਦੀ ਨਾ ਹੈ ਤਾਂ ਭੇਡ ਚਾਲ ਹੀ ਆ। ਪਹਿਲਾਂ ਵੀ ਤਾਂ ਲੋਕ ਫੱਕ ਬੀਜਦੇ ਸੀਗੇ, ਪਰ ਭੇਡ ਚਾਲ ਹੀ ਆ।
ਓਏ ਭੇਡ ਚਾਲ ਕਿਉਂ ਆ ਬਾਈ ਯਾਰ?
ਪਹਿਲਾਂ ਕਿਹੜਾ ਲੋਕ ਬੀਜਦੇ ਨਹੀਂ ਸੀ ਫੱਕਾਂ ਬਈ, ਝੋਨਾ ਲਾਉਂਦੇ ਸੀ। ਤੁਸੀਂ ਹੁਣ ਲਹਿਦੇ ਲਾਉਣ ਲੱਗ ਗਏ ਵੇ।
ਤੇ ਜਦੋਂ ਨਵੀਂ ਤਕਨੀਕ ਆਉਂਦੀ ਤਾਂ ਉਪਯੋਗ ਤਾਂ ਕਰਨਾ ਚਾਹੀਦਾ ਆਪਾਂ ਨੂੰ।
ਹਾਂ, ਨਵੀਂ ਤੇ ਇਹ ਤਾਂ ਜੁਗੜਿਆਂ ਦੀ ਆ ਫੈਕਟਰੀ ਉਦੋਂ ਦੇ ਨੇ।
ਲੇਬਰ ਨੂੰ ਕਿੰਨਾ ਸੌਖਾ ਜਾਂਦਾ ਪੱਟਣਾ, ਵਿਚਾਰਿਆਂ ਦੇ ਹੱਥ ਰਹਿ ਜਾਂਦੇ ਪੱਟਣ ਵੇਲੇ। ਆਪਾਂ ਤਾਂ ਹੁਣ ਥੋੜਾ ਜਿਹਾ ਤੰਗ ਹੋਣਾ, ਕਿੰਨੀ ਗੱਲ ਆ, ਆਪਾਂ ਘੰਟਾ।
ਉਹਦਾ ਯਾਰ ਬਈ ਰੂੜੀ ਨਾਲ ਆਪਾਂ ਤਾਂ ਤੰਗ ਤਾਂ ਕੋਈ ਨਹੀਂ ਹੋ ਰਹੇ ਆਪਾਂ।
ਬਸ ਫਿਰ।
ਹਾਂ ਚਲੋ ਮਿੱਤਰੋ, ਰਹੋ ਆਪਣੇ ਵਲੌਗ ਨਾਲ ਬਣੇ ਰਹੋ, ਦੇਖਦੇ ਹਾਂ ਕੀ ਬਣਦਾ ਕਰਦਾ, ਕਿੰਨੇ ਟਾਈਮ 'ਚ ਭਰਦੀ ਸਾਡੀ ਟਰਾਲੀ, ਦੇਖਦੇ ਹਾਂ ਫਿਰ। ਲਈ ਅਸੀਂ ਸਵਾਹ ਦੀ ਟਰਾਲੀ ਭਾਰੀ ਲਈ। ਉਹ ਭਰਾਵਾ ਮਸਾਂ ਆਉਂਦੀ ਹੈ, ਡੋਲੀ ਇੰਨਾ ਥੱਲੇ ਨੂੰ। ਤੇ ਹੁਣ ਮਿੱਤਰੋ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਇੱਥੇ ਆਪਣਾ ਵਲੌਗ ਹੁੰਦਾ ਦਾ ਐਂਡ। ਤੇ ਠੀਕ ਹੈ ਮਿੱਤਰੋ, ਆਪਣੇ ਵਲੌਗ ਨੂੰ ਵੱਧ ਤੋਂ ਵੱਧ ਪਿਆਰ ਤੇ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਮਿੱਤਰੋ, ਤੁਹਾਡੀ ਸਪੋਰਟ ਦੀ ਲੋੜ ਹੈ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਤੇ ਅਕਾਲ ਮੁੰਡਿਓ, ਕਰ ਲਿਓ ਯਾਰ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਸਕਰੂਬਰ ਤੇ ਐਨ ਵਾਚ ਟਾਈਮ ਕਰੋ ਪੂਰਾ ਮੁੰਡਿਓ। ਬਣੇ ਰਹੋ ਵਲੌਗ ਨਾਲ। ਅੱਜ ਥੋੜਾ ਜਿਹਾ ਹਜੇ ਬੋਲਣ ਦੀ ਕਪੈਸਿਟੀ ਘੱਟ ਹੈ, ਤੇ ਨੈਕਸਟ ਵਲੌਗ 'ਚ ਪਾਵਾਂਗੇ ਆਪਾਂ ਇੱਕ ਸਮਾਨ, ਤੇ ਬਣੇ ਰਹੋ ਵਲੌਗ ਦੇ ਨਾਲ ਮਿੱਤਰੋ। ਉਹ ਤੁਹਾਨੂੰ ਕਹਿਤਾ ਸੀ ਨਾ ਵਲੌਗ ਅਸੀਂ ਐਂਡ ਕਰਿਆ, ਐਂਡ ਨਹੀਂ ਕਰਿਆ ਸੀ, ਫਿਰ ਸਿੱਧੀ ਖੇਤ ਹੀ ਲੈ ਆਏ ਆਪਾਂ। ਆਹ ਦੇਖ ਇਹਨੂੰ ਐ ਲਾਉਣੀ ਪੈਂਦੀ ਹੈ ਭਰਾਵੋ, ਦੇਖ ਲਓ ਇਧਰ ਇਹਨੂੰ ਐ ਲੁਕੋ ਕੇ ਲੈ ਕੇ ਆਉਣੀ ਪੈਂਦੀ ਹੈ ਬਾਈ, ਪਤਾ ਨੀ ਕਿੰਨੀ ਕੁ ਮਹਿੰਗੀ ਚੀਜ਼ ਹੁੰਦੀ ਹੈ ਜਿਵੇਂ।
ਬਈ ਇੱਕ ਖੇਤਰ ਅਗਲੇ।
ਹਾਂ, ਪਰ ਅਸੀਂ ਯਾਰ ਵਿੱਚ ਤਾਂ ਢੱਕ ਕੇ ਲੈ ਕੇ ਆਉਂਦੇ, ਆਪਾਂ ਢੱਕ ਕੇ ਲਿਆਂਦੀ ਯਾਰ, ਆਪਾਂ ਕਿਸੇ ਦੇ ਉੱਤੇ ਨਹੀਂ ਪਾਉਣੀ, ਤਾਂ ਕਰਕੇ ਮਹਿੰਗੀ ਮੂੰਗੀ ਤਾਂ ਕਿਹੜੀ ਆ ਇਹ। ਇੱਥੇ ਲਾਉਣੇ ਆ ਫੱਕ ਮੱਦਾ ਰਹੋ। ਚਲੋ ਮਿੱਤਰੋ, ਬਣੇ ਰਹੋ ਵਲੌਗ ਦੇ ਨਾਲ।